ਹਾਂ ਪੁੱਤ ਵੇ, ਲਾ ਦੇ ਕਿ ਨਾ ਤਣੀ ਕਰ ਹਲੇ ਕੱਟ ਜਾਣੀ ਤੇ ਹੱਥ 'ਚ ਫੜ ਲਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਅਸੀਂ ਆਏ ਹਾਂ ਜੀ ਸ਼੍ਰੀ ਪਟਨਾ ਸਾਹਿਬ, ਜੋ ਕਿ ਆਪਣਾ ਪੰਜਾਂ ਤਖਤਾਂ ਦੇ ਵਿੱਚੋਂ ਇੱਕ ਤਖਤ ਹੈ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਟਨਾ ਸਾਹਿਬ ਦੇ ਦਰਬਾਰ ਸਾਹਿਬ ਦੇ ਦਰਸ਼ਨ ਕਰਾਵਾਂਗੇ ਅਤੇ ਇੱਥੋਂ ਦੇ ਇਤਿਹਾਸ ਬਾਰੇ ਜਾਣਕਾਰੀ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਪਟਨਾ ਸਾਹਿਬ ਦਾ ਆਪਾਂ ਤੁਹਾਨੂੰ ਇਤਿਹਾਸ ਬਾਰੇ ਅੱਜ ਜਾਣਕਾਰੀ ਦੇਵਾਂਗੇ। ਇੱਥੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਨਮ ਹੋਇਆ ਸੰਨ ਸੋਲਾਂ ਸੌ ਛਿਆਹਠ ਈਸਵੀ ਦੇ ਵਿੱਚ ਅਤੇ ਸਭ ਤੋਂ ਪਹਿਲਾਂ ਇੱਥੇ ਗੁਰੂ ਨਾਨਕ ਦੇਵ ਮਹਾਰਾਜ ਆਏ ਆਪਣੀ ਪਹਿਲੀ ਉਦਾਸੀ ਦੇ ਸਮੇਂ। ਅਤੇ ਜੋ ਇਹ ਤਖਤ ਹੈਗਾ, ਇਸ ਸਮੇਂ ਤਖਤ ਪਟਨਾ ਸਾਹਿਬ ਹੈ ਅਤੇ ਉਸ ਸਮੇਂ ਇੱਥੇ ਸੌਰਸ ਰਾਏ ਜੌਹਰੀ ਦੀ ਹਵੇਲੀ ਹੁੰਦੀ ਸੀ ਅਤੇ ਸਭ ਤੋਂ ਪਹਿਲਾਂ ਇੱਥੇ ਗੁਰੂ ਨਾਨਕ ਦੇਵ ਜੀ ਨੇ ਸਿੱਖ ਪ੍ਰਚਾਰ ਦੇ ਲਈ ਪਹਿਲੀ ਮੰਜੀ ਇੱਥੇ ਸਥਾਪਿਤ ਕੀਤੀ ਸੀ। ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਮਾਫੀ ਚਾਹੁੰਦੇ ਹਾਂ, ਇੰਨੇ ਦਿਨ ਆਪਣਾ ਬਲੌਗ ਨਹੀਂ ਪਾ ਸਕੇ ਕਿਉਂਕਿ ਆਪਾਂ ਤਖ਼ਤ ਸ੍ਰੀ ਪਟਨਾ ਸਾਹਿਬ ਦੀ ਯਾਤਰਾ 'ਤੇ ਗਏ ਹੋਏ ਸੀ। ਇਸ ਕਰਕੇ ਆਪਾਂ ਉੱਥੋਂ ਆ ਚੁੱਕੇ ਹਾਂ ਅਤੇ ਆਪਣਾ ਇਹ ਯਾਤਰਾ ਦੇ ਆਉਣ ਤੋਂ ਬਾਅਦ ਦਾ ਪਹਿਲਾ ਬਲੌਗ ਆ।
ਇਸ ਸਮੇਂ ਬਾਬਾ ਜੀ ਅਰਦਾਸ ਕਰ ਰਹੇ ਹਨ ਇੱਥੇ ਅਤੇ ਆਪਾਂ ਤੁਹਾਨੂੰ ਮਹਾਰਾਜ ਜੀ ਦੇ ਸ਼ਸਤਰਾਂ ਦੇ ਦਰਸ਼ਨ ਵੀ ਕਰਵਾਵਾਂਗੇ। ਪਲੀਜ਼ ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ, ਤੁਸੀਂ ਵੀ ਤਖਤ ਦੇ ਦਰਸ਼ਨ ਕਰਕੇ ਨਿਹਾਲ ਹੋਵੋ। ਇੱਥੋਂ ਦਾ ਦਰਬਾਰ ਸਾਹਿਬ ਦਾ ਇਹ ਅੰਦਰਲਾ ਆਨੰਦਮਈ ਮਾਹੌਲ ਹੈ ਜੀ। ਇਹ ਗੁਰੂ ਮਹਾਰਾਜ ਦਾ ਆਪਾਂ ਇੱਕ ਤਰ੍ਹਾਂ ਦਾ ਸਿੰਘਾਸਨ ਕਹਿ ਸਕਦੇ ਹਾਂ, ਜੋ ਕਿ ਇੱਥੇ ਆਪਣੇ ਅੰਦਰ ਹੀ ਬਿਰਾਜਮਾਨ ਹੈ। ਇਹ ਹੈ ਮਾਤਾ ਜੀ ਦਾ ਇਤਿਹਾਸਿਕ ਖੂਹ। ਇੱਥੇ ਵੀ ਲੋਕ ਬੜੀ ਸ਼ਰਧਾ ਨਾਲ ਮੱਥਾ ਟੇਕਦੇ ਹਨ ਅਤੇ ਆਪਾਂ ਝੋਲੀ ਦੇ ਨਾਲ ਇੱਥੋਂ ਜਲ ਛਕਦੇ ਹਾਂ ਜੀ। ਇਸ ਸਥਾਨ 'ਤੇ ਹੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਪਹਿਲੀ ਮੰਜੀ ਸਥਾਪਿਤ ਕੀਤੀ ਸੀ ਸਿੱਖ ਪ੍ਰਚਾਰ ਦੇ ਲਈ। ਆਹ ਦੇਖੋ ਜੀ, ਇੱਥੇ ਸਾਰਾ ਇਤਿਹਾਸ ਲਿਖਿਆ ਹੋਇਆ, ਤੁਸੀਂ ਵੀਡੀਓ ਨੂੰ ਜ਼ੂਮ ਕਰਕੇ, ਪੁਸ਼ ਕਰਕੇ ਵੀ ਦੇਖ ਸਕਦੇ ਹੋ। ਇਸ ਇਤਿਹਾਸਿਕ ਖੂਹ 'ਤੇ ਜੀ ਔਰਤਾਂ ਪਾਣੀ ਭਰਦੀਆਂ ਸਨ ਅਤੇ ਗੁਰੂ ਸਾਹਿਬ ਮਿੱਟੀ ਦੇ ਗਲੇਲੇ ਨਾਲ ਉਹਨਾਂ ਦੇ ਘੜੇ ਭੰਨ ਦਿੰਦੇ ਸਨ ਅਤੇ ਮਾਤਾ ਜੀ ਕੋਲ ਸ਼ਿਕਾਇਤ ਲੈ ਕੇ ਗਈਆਂ ਸਨ ਉਹ ਔਰਤਾਂ। ਇੱਥੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਇਹ ਮੇਰੇ ਡੈਡੀ ਜੀ ਨੇ, ਮੇਰੇ ਉਪਲੀ ਵਾਲੇ ਡੈਡੀ ਜੀ, ਇਹ ਆਪਣੇ ਕਥਾਵਾਚਕ ਨੂੰ ਸਰੋਪਾ ਭੇਟ ਕਰ ਰਹੇ ਹਨ। ਇੱਥੇ ਇਹਨਾਂ ਦਾ ਸਤਿਕਾਰ ਕਰ ਰਹੇ ਹਨ। ਲਓ ਜੀ, ਆਪਾਂ ਸ਼ਸਤਰਾਂ ਦੇ ਤੁਹਾਨੂੰ ਦਰਸ਼ਨ ਕਰਵਾ ਦਿੰਦੇ ਹਾਂ। ਸਭ ਤੋਂ ਪਹਿਲਾਂ ਇਹ ਚੱਕਰੀ ਹੈ ਜੀ। ਇਹ ਗੁਰੂ ਸਾਹਿਬ ਮਹਾਰਾਜ ਆਪਣੇ ਜੂੜੇ ਦੇ ਵਿੱਚ ਸਜਾਇਆ ਕਰਦੇ ਸਨ। ਇੱਥੇ ਹਰ ਰੋਜ਼ ਸਵੇਰ ਦੇ ਸਮੇਂ ਹੀ ਸ਼ਸਤਰਾਂ ਦੇ ਦਰਸ਼ਨ ਕਰਵਾਏ ਜਾਂਦੇ ਹਨ। ਇਹ ਗੁਰੂ ਸਾਹਿਬਾਨ ਆਪਣੇ ਕਮਰ ਕੱਸੇ ਦੇ ਵਿੱਚ ਕੱਸਿਆ ਕਰਦੇ ਸਨ ਜੀ। ਇੱਕ ਤਰ੍ਹਾਂ ਦਾ ਇਹ ਵੀ ਉਹਨਾਂ ਦਾ ਇਹ ਸ਼ਸਤਰ ਹੈ ਜੀ। ਕਰਵਾ ਰਹੇ ਹਨ। ਸਾਰੇ ਮੇਰੇ ਸਬਸਕ੍ਰਾਈਬਰਸ ਨੂੰ ਬੇਨਤੀ ਹੈ ਕਿ ਪਲੀਜ਼ ਮਹਾਰਾਜ ਦੇ ਸ਼ਸਤਰਾਂ ਦੇ ਦਰਸ਼ਨ ਕਰੋ ਅਤੇ ਦਰਸ਼ਨ ਕਰਕੇ ਨਿਹਾਲ ਹੋਵੋ। ਜੋ ਗੁਰੂ ਮਹਾਰਾਜ ਆਪਣੇ ਕੇਸਾਂ ਨੂੰ ਸਜਾਉਂਦੇ ਸਨ, ਆਪਣਾ ਬਾਣਾ ਪਾਉਂਦੇ ਸਨ, ਆਪਣੇ ਅਸਤਰ ਸ਼ਸਤਰ ਰੱਖਦੇ ਸਨ, ਉਹ ਇਹ ਸਾਰੇ ਆਪਾਂ ਨੂੰ ਸ਼ਸਤਰ ਦਿਖਾਉਣਗੇ। ਇਸ ਤੋਂ ਪਹਿਲਾਂ ਇਹਨਾਂ ਨੇ ਮਿੱਟੀ ਦਾ ਗੁਲੇਲਾ ਦਿਖਾਇਆ, ਜੋ ਕਿ ਗੁਰੂ ਸਾਹਿਬ ਔਰਤਾਂ ਦੇ ਘੜੇ ਭੰਨਦੇ ਸਨ ਜਿਹਦੇ ਨਾਲ, ਅਤੇ ਮਾਤਾ ਜੀ ਦੇ ਕੋਲ ਉਹ ਔਰਤਾਂ ਸ਼ਿਕਾਇਤ ਲੈ ਕੇ ਆਈਆਂ ਸਨ। ਇਹ ਗੁਰੂ ਮਹਾਰਾਜ ਦੀ ਸ਼੍ਰੀ ਸਾਹਿਬ ਹੈ ਜੀ, ਜੋ ਗੁਰੂ ਜੀ ਆਪਾਂ ਨੂੰ ਦਿਖਾ ਰਹੇ ਹਨ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ।
ਅਤੇ ਇਹਨਾਂ ਨਾਲ ਗੁਰੂ ਜੀ ਆਪਣੇ ਜੋ ਖੰਡਾ ਹੈ ਉਹ ਆਪਣੇ ਸਿਰ 'ਤੇ ਰੱਖਿਆ ਕਰਦੇ ਸਨ, ਆਪਣੀ ਦਸਤਾਰ 'ਤੇ ਸਜਾਇਆ ਕਰਦੇ ਸਨ। ਬਹੁਤ ਆਨੰਦਮਈ ਮਾਹੌਲ ਹੈ ਜੀ ਉਰੇ। ਇਹ ਗੁਰੂ ਸਾਹਿਬ ਦਾ ਕੰਘਾ, ਜੋ ਗੁਰੂ ਸਾਹਿਬ ਆਪਣੇ ਇਸ ਕੰਘੇ ਦੇ ਨਾਲ ਕੇਸ ਸਾਫ਼ ਕਰਿਆ ਕਰਦੇ ਸਨ।